ਮਿਲੇ ਹਾਂ ਜਿਹੜੇ ਤੇਰਾਂ ਸਾਲ ਦੀ ਬੱਚੀ ਦਾ ਬਲਾਤਕਾਰ ਤੋਂ ਬਾਅਦ ਉਹਨੂੰ ਮਰਡਰ ਕੀਤਾ ਗਿਆ ਸੀਗਾ। ਫੈਮਿਲੀ ਦੇ ਨਾਲ ਮਿਲ ਕੇ ਪਹਿਲਾਂ ਤਾਂ ਅਸੀਂ ਉਹਨਾਂ ਦੀ ਸਾਰੀ ਡਿਟੇਲ ਲਈ, ਜੋ ਵੀ ਉਹ ਕਹਿਣਾ ਚਾਹਦੇ ਸੀ ਕਿ ਜਿਸ ਤਰੀਕੇ ਦੇ ਨਾਲ ਉਹ ਕਹਿੰਦੇ ਕਿ ਅਸੀਂ ਪਹਿਲਾਂ ਪੁਲਿਸ ਨੂੰ ਬੁਲਾਇਆ ਸੀ ਤੇ ਪੁਲਿਸ ਅੰਦਰ ਜਾ ਕੇ ਸਾਰੀ ਚੈਕਿੰਗ ਕਰਕੇ ਆਈ ਸੀ, ਤਾਂ ਉਹਨਾਂ ਨੇ ਆ ਕੇ ਬਾਹਰ ਆ ਕੇ ਇਹੀ ਗੱਲ ਕਹੀ ਹੈ ਕਿ ਤੁਹਾਡੀ ਬੇਟੀ ਇੱਥੇ ਹੈ ਨਹੀਂ ਗੀ। ਤੇ ਇਹ ਚਲੋ ਉਹਨਾਂ ਦੀ ਗੱਲ ਮੰਨ ਕੇ ਦੁਬਾਰਾ ਚਲੇ ਗਏ, ਪਰ ਉਹਨਾਂ ਨੂੰ ਯਕੀਨ ਇਸ ਕਰਕੇ ਨਹੀਂ ਸੀਗਾ ਕਿ ਸੀਸੀਟੀਵੀ ਕੈਮਰੇ 'ਚ ਇਹ ਕਹਿੰਦੇ ਨੇ ਕਿ ਲੜਕੀ ਜਿਹੜੀ ਅੰਦਰ ਗਈ ਹੈ ਪਰ ਬਾਹਰ ਆਉਂਦੀ ਦਿਖਾਈ ਨਹੀਂ ਦਿੱਤੀ। ਫਿਰ ਉਹ ਲੇਡੀ ਨੇ ਸਾਰਾ ਮੁਹੱਲੇ ਵਾਲਿਆਂ ਨੂੰ ਇਕੱਠੇ ਕਰਕੇ ਦੁਬਾਰਾ ਡੇਢ ਘੰਟੇ ਬਾਅਦ, ਦੋ ਘੰਟੇ ਬਾਅਦ ਫਿਰ ਦੁਬਾਰਾ ਉੱਥੇ ਗਏ ਨੇ ਔਰ ਉਹਨਾਂ ਨੇ ਕਿਹਾ ਅਸੀਂ ਆਪ ਚੈਕਿੰਗ ਕਰਨੀ, ਅਸੀਂ ਆਪ ਦੇਖਣੀ ਹੈ। ਦਰਵਾਜ਼ਾ ਵਗੈਰਾ ਉਹਨਾਂ ਨੇ ਖੁਲਵਾਇਆ, ਗੇਟ ਵਗੈਰਾ ਤੋੜ ਤਾੜ ਕੇ ਖੁਲਵਾਇਆ ਉਹਨਾਂ ਨੇ ਗੇਟ, ਔਰ ਜਦੋਂ ਉਹਨਾਂ ਨੇ ਜਾ ਕੇ ਅੰਦਰ ਚੈਕਿੰਗ ਕੀਤੀ ਤਾਂ ਉਹਨਾਂ ਨੇ ਪਹਿਲਾਂ ਕਮਰੇ ਕੁਮਰੇ ਦੇਖੇ, ਬਾਕੀ ਸਭ ਕੁਝ ਦੇਖਿਆ। ਫਿਰ ਜਦੋਂ ਬਾਥਰੂਮ 'ਚ ਗਏ ਨੇ ਤਾਂ ਕੁੜੀ ਦੀ ਲਾਸ਼ ਉੱਥੇ ਪਈ ਸੀ। ਤੇ ਫੈਮਿਲੀ ਵਾਲਿਆਂ ਦਾ ਇੱਕੋ ਹੀ ਦੋ ਜਿਹੜੇ ਹੈਗੇ ਨੇ ਸਵਾਲ ਸੀਗੇ ਕਿ ਪੁਲਿਸ ਵਾਲਿਆਂ ਨੂੰ ਉਹ ਕੁੜੀ ਦੀ ਲਾਸ਼ ਪਹਿਲਾਂ ਕਿਉਂ ਨਹੀਂ ਮਿਲੀ, ਤੇ ਜਦੋਂ ਅਸੀਂ ਜਾ ਕੇ ਦੇਖਿਆ ਤਾਂ ਬਾਥਰੂਮ ਦੇ ਅੰਦਰ ਉਹ ਲਾਸ਼ ਪਈ ਸੀਗੀ। ਤੇ ਇਸ ਫੈਮਿਲੀ ਨੂੰ ਮਿਲਣ ਤੋਂ ਬਾਅਦ, ਸਾਰੀ ਗੱਲਬਾਤ ਕਰਨ ਤੋਂ ਬਾਅਦ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਣ ਗਏ ਹਾਂ। ਜਦੋਂ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਇਹੀ ਸਵਾਲ ਕੀਤਾ ਕਿ ਜੋ ਫੈਮਿਲੀ ਦਾ ਸਵਾਲ ਸੀਗਾ ਕਿ ਇਹ ਇਸ ਤਰ੍ਹਾਂ ਕਾ ਇਸ ਤਰੀਕੇ ਨਾਲ ਕਿਉਂ ਹੋਇਆ, ਤੇ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ, ਅਸੀਂ ਜਿਹੜਾ ਏਐਸਆਈ ਸੀ ਉਹਨਾਂ ਨੂੰ ਅਸੀਂ ਸਸਪੈਂਡ ਕਰ ਦਿੱਤਾ ਹੈ। ਜੋ ਕਮਿਸ਼ਨ ਦੀ ਤਰਫ ਤੋਂ ਗੱਲ ਮੈਂ ਕਹੀ ਹੈ ਉਹ ਇਹੀ ਕਹੀ ਹੈ ਕਿ ਸਸਪੈਂਡ ਕਰਨਾ ਜਿਹੜਾ ਆ ਉਹ ਕਾਫੀ ਨਹੀਂ ਹੈ, ਕਿਉਂਕਿ ਅਗਰ ਅਣਗਹਿਲੀ ਕੀਤੀ ਗਈ ਹੈ ਕਿ ਪਹਿਲਾਂ ਉੱਥੇ ਜਦੋਂ ਲੜਕੀ ਦੀ ਲਾਸ਼ ਨਹੀਂ ਮਿਲੀ ਕਹਿਤਾ ਤੇ ਬਾਅਦ ਚੋਂ ਬੰਦਿਆਂ ਨੂੰ ਕਿਵੇਂ ਮਿਲ ਗਈ, ਮੁਹੱਲੇ ਵਾਲਿਆਂ ਨੂੰ ਕਿਵੇਂ ਮਿਲ ਗਈ, ਤੇ ਸਸਪੈਂਡ ਨਹੀਂ ਕਰਨਾ ਚਾਹੀਦਾ, ਉਸ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਔਰ ਜਿਹੜਾ ਹੈ ਧਾਰਾ ਜ਼ਰੂਰ ਲਗਾਉਣੀ ਚਾਹੀਦੀ ਹੈ, ਦੋ ਸੌ ਇੱਕ ਲਾਣੀ ਚਾਹੀਦੀ ਹੈ, ਇੱਕ ਸੌ ਦੋ ਬੀ ਲਗਾਉਣੀ ਚਾਹੀਦੀ ਹੈ ਕਿ ਅਗਰ ਕੋਈ ਬੰਦਾ ਸਸਪੈਂਡ ਕਰ ਦਿੱਤਾ ਜਿਹੜਾ ਕਿ ਆਪਣੀ ਡਿਊਟੀ ਠੀਕ ਨਹੀਂ ਕੀਤੀ, ਤਾਂ ਇਸ ਦੇ ਅੰਦਰ ਦੋ ਚਾਰ ਚੀਜ਼ਾਂ ਸਾਫ਼ ਹੁੰਦੀਆਂ ਨੇ। ਜਾਂ ਤਾਂ ਉਹਨਾਂ ਨੇ ਵੀ ਉਹਦੇ ਨਾਲ ਮਿਲ ਕੇ ਉਹਨੂੰ ਉਹਦੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਹੈ, ਤੇ ਜਾਂ ਫਿਰ ਉਸਨੇ ਆਪਣੀ ਡਿਊਟੀ ਹੀ ਚੰਗੀ ਤਰ੍ਹਾਂ ਨਹੀਂ ਨਿਭਾਈ ਹੈ। ਹੁਣ ਇਹ ਦੋਵੇਂ ਐਂਗਲਸ ਦੇ ਉੱਤੋਂ ਸਾਨੂੰ ਵਿਸ਼ਵਾਸ ਦਿਲਾਇਆ ਕਿ ਕਮਿਸ਼ਨਰ ਸਾਹਿਬ ਨੇ ਕਿ ਅਸੀਂ ਪੂਰੇ ਤਰੀਕੇ ਦੀ ਜਾਂਚ ਕਰਾਂਗੇ ਔਰ ਕਮੇਟੀ ਬਿਠਾਣਗੇ, ਇਸ ਦੀ ਜਾਂਚ ਕਰਨ ਤੋਂ ਬਾਅਦ ਜੇ ਇਹ ਧਾਰਾ ਲਗਾਉਣ ਵਾਲੀ ਬਣਦੀ ਹੈ ਤਾਂ ਇਹ ਚਾਰ ਧਾਰਾ ਵੀ ਜ਼ਰੂਰ ਲਗਾਈ ਜਾਏਗੀ। ਲੇਕਿਨ ਕਮਿਸ਼ਨ ਦੀ ਤਰਫ ਤੋਂ ਮੈਂ ਇਸ ਚੀਜ਼ ਦੀ ਮੰਗ ਕਰੂੰਗੀ ਕਿ ਇਸ ਏਐਸਆਈ ਦੇ ਉੱਪਰ ਕੱਲਾ ਸਸਪੈਂਡ ਨਹੀਂ, ਇਹਨਾਂ ਦੇ ਉੱਤੇ ਵੀ ਐਫ ਆਈ ਆਰ ਹੋਣੀ ਚਾਹੀਦੀ।
ਅੱਛਾ, ਜਿਹੜੀ ਇਹਦੀ ਪੋਸਟਮਾਰਟਮ ਰਿਪੋਰਟ ਆਈ ਹੈ ਜੀ, ਉਸ ਦੇ ਬਾਰੇ ਪਤਾ ਲੱਗਿਆ ਤੁਹਾਨੂੰ?
ਨਹੀਂ, ਜਦੋਂ ਤੱਕ ਅਸੀਂ ਸੀ ਕੱਲ੍ਹ ਉੱਥੇ, ਉਦੋਂ ਤੱਕ ਪੋਸਟਮਾਰਟਮ ਰਿਪੋਰਟ ਨਹੀਂ ਆਈ ਸੀ ਤੇ ਵਿਸਰਾ ਰਿਪੋਰਟ ਟਾਈਮ ਲੱਗਦੀ ਆਉਣ ਦੇ ਲਈ, ਤੇ ਇਹਦੀ ਰਿਪੋਰਟ ਆਉਣ ਤੇ ਵੀ ਉਹ ਉਹਦੀ ਵੇਟ ਕਰ ਰਹੇ ਨੇ, ਉਸ ਤੋਂ ਬਾਅਦ ਹੀ ਅੱਗੇ ਜਾ ਕੇ ਕੇਸ ਵਧੇਗਾ ਅੱਗੇ। ਮਗਰ ਇਹ ਜ਼ਰੂਰ ਹੈ ਕਿ ਅਸੀਂ ਵੀ ਪ੍ਰੋਮਿਸ ਕਰਦੇ ਹਾਂ ਕਿ ਕਮਿਸ਼ਨ ਦੀ ਤਰਫ ਤੋਂ ਵੀ ਤੇ ਪੁਲਿਸ ਤੇ ਜਾਂਚ ਕਰ ਹੀ ਰਹੀ ਹੈ ਕਿ ਅਸੀਂ ਉਸ ਟਾਈਮ ਤੱਕ ਅਸੀਂ ਅਰੈਸਟ ਨਹੀਂ ਕਰਾਂਗੇ ਜਦੋਂ ਤੱਕ ਇਸ ਨੂੰ ਅਸੀਂ ਅਖੀਰ ਦੇ ਮੁਕਾਮ ਤੱਕ ਨਹੀਂ ਲੈ ਕੇ ਜਾਂਦੇ।
ਉੱਥੇ ਇੱਕ ਹੋਰ ਵੀ ਗੱਲ ਸੀਗੀ ਜੀ, ਜਦੋਂ ਸਰਚ ਚੱਲ ਰਹੀ ਸੀਗੀ ਤਾਂ ਉਸ ਸਮੇਂ ਵੀ ਕੋਈ ਮਹਿਲਾ ਕਾਂਸਟੇਬਲ ਉਹਨਾਂ ਦੇ ਨਾਲ ਨਹੀਂ ਸੀਗੀ ਜੀ। ਇਹ ਵੀ ਇੱਕ ਅ, ਗੱਲ ਹੈਗੀ ਹੈ ਜੀ, ਕਿਉਂਕਿ ਲੜਕੀ ਦੀ ਗੱਲ ਸੀਗੀ, ਇਸ ਕਰਕੇ ਉੱਥੇ ਹੋਣਾ ਜ਼ਰੂਰੀ ਸੀ।
ਬਿਲਕੁਲ ਠੀਕ ਹੈ, ਨਹੀਂ ਬਿਲਕੁਲ ਠੀਕ ਹੈ। ਇਹ ਸਵਾਲ ਅਸੀਂ ਵੀ ਕੀਤਾ ਸੀਗਾ ਕਿ ਜਦੋਂ ਪਤਾ ਲੱਗ ਹੀ ਗਿਆ ਸੀ ਕਿ ਉੱਥੇ ਲਾਸ਼ ਕੁੜੀ ਦੀ ਮਿਲੀ ਆ ਤਾਂ ਉੱਥੇ ਮਹਿਲਾ ਕਾਂਸਟੇਬਲ ਕਿਉਂ ਨਹੀਂ ਪਹੁੰਚੀ, ਕਿਉਂਕਿ ਉੱਥੇ ਮੇਲ ਕਾਂਸਟੇਬਲ ਸੀ। ਤੇ ਜੋ ਉਹਨਾਂ ਨੇ ਜਵਾਬ ਇਹ ਦਿੱਤਾ ਸੀਗਾ ਕਿ ਉਸ ਟਾਈਮ ਦੇ ਉੱਤੇ ਸਾਡੀ ਫੋਰਸ ਬਾਹਰ ਲੱਗੀ ਹੋਈ ਸੀਗੀ, ਉਸ ਟਾਈਮ ਤੇ ਜਦੋਂ ਹੀ ਉਹ ਆ ਗਏ ਨੇ, ਮਹਿਲਾ ਕਾਂਸਟੇਬਲ ਅਵੇਲੇਬਲ ਹੋਈ ਸੀ ਉਸ ਟਾਈਮ, ਅਸੀਂ ਉਹਨਾਂ ਨੂੰ ਭੇਜ ਦਿੱਤਾ ਗਿਆ ਸੀ ਉੱਥੇ।
ਇਹ ਲਗਾਤਾਰ ਮੈਡਮ ਇਹ ਸਵਾਲ ਨਿਕਲ ਕੇ ਸਾਹਮਣੇ ਆਉਂਦੇ ਔਰ ਪੁਲਿਸ ਵਾਲਿਆਂ ਦੇ ਖਾਸ ਕਰਕੇ ਸਵਾਲ ਆਉਂਦੇ ਨੇ, ਫਿਰ ਚਾਹੇ ਉਹ ਮੋਹਾਲੀ ਹੋ ਜਾਏ, ਜਲੰਧਰ ਜਾਂ ਕਈ Punjab ਦੇ ਅਜਿਹੇ ਜ਼ਿਲ੍ਹੇ ਨੇ। ਸੋ ਕਮਿਸ਼ਨ ਉਸ ਦੇ ਉੱਤੇ ਕਿਸ ਤਰੀਕੇ ਦੇ ਨਾਲ ਨੋਟਿਸ ਲੈ ਰਿਹਾ ਵੀ ਅੱਗੇ ਤੋਂ ਅਜਿਹੇ ਮਾਮਲੇ ਸਾਹਮਣੇ ਘਟਣ ਜਾਂ ਨਾ ਆਉਣ?
ਦੇਖੋ, ਜੋ ਵੀ ਮਾਮਲਾ ਕਮਿਸ਼ਨ ਦੇ ਧਿਆਨ 'ਚ ਆਉਂਦਾ ਆ, ਤੁਸੀਂ ਦੇਖਿਆ ਵੀ ਹੋਣਾ ਕਿ ਮੈਂ ਬਹੁਤ ਸਖਤੀ ਨਾਲ ਉਸ ਦੇ ਜਿਹੜਾ ਉਸ ਦੇ ਉੱਤੇ ਅਸੀਂ ਐਕਸ਼ਨ ਕਰਵਾਉਂਦੇ ਹਾਂ, ਚਾਹੇ ਉਹ ਐਸਐਚਓ ਨੂੰ ਸੀਗਾ ਜਿਨ੍ਹਾਂ ਨੂੰ ਅਸੀਂ ਸਸਪੈਂਡ ਕਰਵਾਇਆ, ਐਫ ਆਈ ਆਰ ਵੀ ਹੋਈ ਉਹਨਾਂ ਦੇ ਉੱਤੇ, ਚਾਹੇ ਕੋਈ ਦੂਸਰਾ ਮਾਮਲਾ ਹੈ ਜਿੱਥੇ ਕਿ ਢਿੱਲ ਵਰਤੀ ਗਈ ਹੈ ਕਿਸੇ ਮਾਮਲੇ ਦੀ ਇਨਕੁਆਇਰੀ ਦੇ ਲਈ, ਕਮਿਸ਼ਨ ਹਮੇਸ਼ਾ ਹੀ ਪੀੜਤਾ ਦੇ ਨਾਲ ਖੜਾ ਹੈ ਔਰ ਨਾਲ ਖੜਾ ਰਵਾਂਗੇ ਜਦ ਤੱਕ ਕਿ ਉਹਦੀ ਸੱਚਾਈ ਨਹੀਂ ਆਉਂਦੀ। ਔਰ ਅਸੀਂ ਕਦੇ ਵੀ ਟੋਲਰੇਟ ਨਹੀਂ ਕਰਦੇ ਕਿ ਪੁਲਿਸ ਦੀ ਕਾਰਵਾਈ ਢਿੱਲੀ ਹੋਣ ਕਰਕੇ ਜਿਹੜਾ ਆ ਇਹ ਕੇਸ ਵੀਕ ਪੈ ਜਾਵੇ ਜਾਂ ਕਿਸੇ ਵੀ ਤਰੀਕੇ ਨਾਲ ਕਿਸੇ ਚੀਜ਼ ਨੂੰ ਮਦਦ ਕੀਤੀ ਜਾਵੇ।
ਨਹੀਂ, ਪੁਲਿਸ ਆਪਣੇ ਤੌਰ ਤੇ ਨਹੀਂ ਤੁਹਾਨੂੰ ਲੱਗਦਾ ਸਖਤੀ ਵਰਤਣੀ ਚਾਹੀਦੀ ਉਹਨਾਂ ਨੂੰ? ਕਿਉਂਕਿ ਜਿੰਨਾ ਤੱਕ ਮਹਿਲਾ ਕਮਿਸ਼ਨ ਦਾ ਇੰਟਰਵੀਨ ਨਹੀਂ ਹੁੰਦਾ ਹੈਗਾ, ਤਦ ਤੱਕ ਉਹ ਇਸ ਚੀਜ਼ ਨੂੰ ਬੜਾ ਨੈਗਲੈਂਸੀ ਦੇ ਨਾਲ ਲੈਂਦੇ ਨੇ ਜਾਂ ਮਤਲਬ।
ਨਹੀਂ ਨਹੀਂ ਮੈਂ ਬਿਲਕੁਲ ਐਗਰੀ ਕਰਦੀ ਹਾਂ, ਪੁਲਿਸ ਨੂੰ ਜ਼ਰੂਰ ਕਰਨਾ ਚਾਹੀਦਾ ਔਰ ਸਖਤੀ ਨਾਲ ਕਰਨਗੇ। ਔਰ ਮੈਨੂੰ ਕਮਿਸ਼ਨਰ ਸਾਹਿਬ ਨੇ ਪੂਰਾ ਵਿਸ਼ਵਾਸ ਦਿਲਾਇਆ ਕਿ ਅਸੀਂ ਪੂਰੀ ਸਖਤੀ ਨਾਲ ਕੰਮ ਕਰਾਂਗੇ, ਅਸੀਂ ਇਸ ਤੇ ਢਿੱਲ ਤੇ ਨਹੀਂ ਵਰਤਾਂਗੇ। ਕਿਉਂਕਿ ਹੁੰਦਾ ਕੀ ਹੈ ਕਿ ਅਗਰ ਇੱਕ ਅੱਧਾ ਬੰਦਾ, ਇੱਕ ਅੱਧਾ ਪੁਲਿਸ ਮੁਲਾਜ਼ਮ ਅਗਰ ਢਿੱਲ ਕਰਦਾ ਵੀ ਹੈ ਜਾਂ ਕੋਈ ਨਾਕਾਮੀ ਹੋਰ ਕਿਸਮ ਦੀ ਉਹਦੀ ਸਾਹਮਣੇ ਆਉਂਦੀ ਹੈ ਤੇ ਸਾਰੀ ਵਰਦੀ ਦੇ ਉੱਤੇ ਦਾਗ ਲੱਗਦਾ ਹੈ। ਜੋ ਆਫੀਸਰ ਇਸ ਟਾਈਮ ਮਿਹਨਤ ਕਰ ਰਹੇ ਨੇ, ਜੋ ਆਫੀਸਰ ਅੱਗੇ ਜਾ ਕੇ ਕੰਮ ਠੀਕ ਕਰਨਾ ਚਾਹੁੰਦੇ ਨੇ, ਉਹਨਾਂ ਦੀ ਵੀ ਵਰਦੀ ਦਾਗਦਾਰ ਹੁੰਦੀ ਹੈ। ਤੇ ਉਹਨਾਂ ਨੇ ਕਿਹਾ ਕਿ ਅਗਰ ਇਹਦੇ ਉੱਤੇ ਕੋਈ ਵੀ ਨਾਕਾਮੀ ਜਾਂ ਕੁਝ ਵੀ ਪਾਇਆ ਗਿਆ, ਅਸੀਂ ਇਸ ਚੀਜ਼ ਨੂੰ ਨਹੀਂ ਬਖਸ਼ਾਂਗੇ, ਕਿਉਂਕਿ ਅਸੀਂ ਪੂਰੀ ਫੋਰਸ ਨੂੰ ਨਹੀਂ ਗੰਦਾ ਕਰ ਸਕਦੇ ਇੱਕ ਦੋ ਮੁਲਾਜ਼ਮ ਦੇ ਕਰਕੇ।
ਮੈਮ, ਪਰ ਇਹਦੇ ਵਿੱਚ ਇੱਕ ਚੀਜ਼ ਦੇਖੀ ਗਈ ਕਿ ਪੁਲਿਸ ਮੁਲਾਜ਼ਮ ਆਪ ਘਰ ਦੇ ਵਿੱਚ ਜਾਂਦੇ ਨੇ ਤੇ ਉੱਥੇ ਇੱਕ ਦੋ ਬੈੱਡ ਚੁੱਕ ਕੇ ਦਿਖਾਉਂਦੇ ਨੇ, ਪਰ ਉੱਥੇ ਬੱਚੀ ਨਹੀਂ ਮਿਲਦੀ। ਬਾਅਦ ਦੇ ਵਿੱਚ ਅ, ਲੋਕ ਲੱਭਦੇ ਨੇ ਉਸੇ ਘਰ ਦੇ ਬਾਥਰੂਮ ਦੇ ਵਿੱਚ। ਫਿਰ ਉਹਨਾਂ ਦੇ ਉੱਤੇ ਕੀ ਐਕਸ਼ਨ ਕੀਤਾ ਗਿਆ ਜਿਹੜੇ ਉੱਥੇ ਪੁਲਿਸ ਵਾਲੇ ਪਹੁੰਚੇ?
ਬਿਲਕੁਲ ਠੀਕ, ਹਾਂ ਬਿਲਕੁਲ ਠੀਕ, ਬਿਲਕੁਲ ਠੀਕ। ਕਿਉਂਕਿ ਜਦੋਂ ਉਹਨਾਂ ਨੇ ਅੰਦਰ ਗਏ ਨੇ, ਇੱਕ ਦੋ ਫੈਮਿਲੀ ਮੈਂਬਰ ਨੂੰ ਵੀ ਦਿਖਾਇਆ ਉਹਨਾਂ ਨੇ, ਬੈੱਡ ਖੋਲ ਕੇ ਵੀ ਦਿਖਾਇਆ, ਕਿਚਨ ਵੀ ਦਿਖਾਇਆ, ਡਰਾਇੰਗ ਰੂਮ ਵੀ ਦਿਖਾਇਆ, ਪਰ ਇੱਕ ਜਿਹੜਾ ਬਾਥਰੂਮ ਹੈ ਜਿਹੜਾ ਬਾਹਰ ਦੀ ਤਰਫ ਹੈਗਾ ਸੀਗਾ, ਉੱਥੇ ਜਿੱਥੇ ਲਾਸ਼ ਆ ਕੇ ਮੁਹੱਲੇ ਵਾਲਿਆਂ ਨੇ ਲੱਭੀ ਹੈ, ਉੱਥੇ ਪੁਲਿਸ ਨੇ ਦੇਖਿਆ ਹੀ ਨਹੀਂ ਸੀਗਾ। ਅਕੋਰਡਿੰਗ ਟੂ them ਕਿ ਅਸੀਂ ਦੇਖਿਆ ਨਹੀਂ ਸੀਗਾ। ਇਹ ਜ਼ਰੂਰ ਅਣਗਹਿਲੀ ਹੋਈ ਹੈ ਔਰ ਇਸ ਅਣਗਹਿਲੀ ਦਾ ਜਿਹੜਾ ਖਮਿਆਜ਼ਾ, ਕਿਉਂਕਿ ਹੋ ਸਕਦਾ ਉਸ ਟਾਈਮ ਦੇ ਉੱਤੇ ਅਗਰ ਪਹਿਲਾਂ ਹੀ ਮਿਲ ਜਾਂਦੀ, ਸ਼ਾਇਦ ਜੇ ਲੜਕੀ 'ਚ ਸਾਹ ਚੱਲ ਰਹੇ ਹੁੰਦੇ ਤਾਂ ਉਹ ਬਚ ਵੀ ਸਕਦੀ ਸੀਗੀ।
ਲੇਕਿਨ ਕਿਉਂਕਿ ਇਹ ਅਣਗਹਿਲੀ ਜ਼ਰੂਰ ਹੋਈ ਹੈ ਔਰ ਇਸੇ ਕਰਕੇ ਉਹਨਾਂ ਨੂੰ ਸਸਪੈਂਡ ਵੀ ਕੀਤਾ ਗਿਆ, ਮਗਰ ਅਸੀਂ ਕਮਿਸ਼ਨ ਦੀ ਤਰਫ ਤੋਂ ਡਿਮਾਂਡ ਕਰਦੇ ਹਾਂ ਕਿ ਇਕੱਲਾ ਸਸਪੈਂਡ ਕਰਨਾ ਜ਼ਰੂਰੀ ਨਹੀਂ ਹੈ, ਇਹਦੇ ਉੱਤੇ ਐਫ ਆਈ ਆਰ ਹੋਣੀ ਚਾਹੀਦੀ।
ਮੈਮ, ਇਨਸਾਨੀਅਤ ਦੇ ਤੌਰ
ਵਿਮਨ ਕਮਿਸ਼ਨ ਜਿਹੜੀ ਹੈ ਜ਼ਿਲ੍ਹਾ ਜ਼ਿਲ੍ਹਾ ਲੈਵਲ ਦੇ ਉੱਪਰ ਹਰੇਕ ਵਾਰ ਕਾਰਵਾਈ ਦੀ ਰਿਪੋਰਟ ਮੰਗਦੀ ਹੈ ਤੇ ਰਿਪੋਰਟ ਤਲਬ ਕਰਦੀ ਹੈ। ਡੀਜੀਪੀ ਦੇ ਨਾਲ ਕਿਉਂ ਨਹੀਂ ਇਸ ਮਾਮਲੇ ਦੇ ਉੱਤੇ ਗੱਲਬਾਤ ਹੁੰਦੀ ਜਾਂ ਕੋਈ ਮੀਟਿੰਗ ਹੁੰਦੀ ਵੀ ਉਹ ਹੇਠਲੇ ਅਧਿਕਾਰੀਆਂ ਨੂੰ ਇਸ ਬਾਬਤ ਸਮਝਾਉਣ?
ਨਹੀਂ, ਡੀਜੀਪੀ ਸਾਹਿਬ ਦੇ ਨਾਲ ਮੇਰੀ ਦੋ ਤਿੰਨ ਵਾਰੀ ਮੀਟਿੰਗ ਹੋ ਚੁੱਕੀ ਹੈ, ਦੋ ਤਿੰਨ ਵਾਰੀ ਮੀਟਿੰਗ ਹੋ ਚੁੱਕੀ ਹੈ ਇਹਦੇ ਉੱਤੇ, ਔਰ ਉਹਨਾਂ ਨੇ ਵੀ ਇਹੀ ਗੱਲ ਕਿਹਾ, ਜੋ ਵੀ ਕਦੇ ਵੀ ਸਾਨੂੰ ਕੇਸ ਜਦੋਂ ਧਿਆਨ ਚ ਆਉਂਦਾ ਕਿ ਇੱਥੇ ਪੁਲਿਸ ਦੀ ਨਾਕਾਮੀ ਹੈ ਜਾਂ ਇੱਥੇ ਪੁਲਿਸ ਨੇ ਠੀਕ ਤਰ੍ਹਾਂ ਕੰਮ ਨਹੀਂ ਕੀਤਾ ਹੈ, ਉਹਦੀ ਪੂਰੀ ਅਸੀਂ ਇੱਕ ਰਿਪੋਰਟ ਬਣਾਉਂਦੇ ਹਾਂ, ਕੇਸ ਪੂਰਾ ਲੈ ਕੇ ਨਾਲ ਉਹਦੀ ਰਿਪੋਰਟ ਲਗਾ ਕੇ ਆਪਣੀ ਰੈਕਮੈਂਡੇਸ਼ਨਸ ਲਗਾ ਕੇ ਡੀਜੀਪੀ ਸਾਹਿਬ ਨਾਲ ਮਿਲਿਆ ਵੀ ਜਾਂਦਾ, ਔਰ ਇਹਦੇ ਉੱਤੇ ਡੀਜੀਪੀ ਸਾਹਿਬ ਨੇ ਬਹੁਤ ਸਖਤ ਐਕਸ਼ਨ ਵੀ ਕੀਤਾ।
ਜੀ।
ਮੈਮ, ਇਹ ਜਿਹੜੀ ਇਨਸਾਨੀਅਤ ਦੇ ਤੌਰ ਤੇ ਗੱਲ ਕਰੀਏ, ਬੱਚਿਆਂ ਦੇ ਨਾਲ ਇਦਾਂ ਦੀਆਂ ਘਿਨਾਉਣੀਆਂ ਹਰਕਤਾਂ ਹੋ ਰਹੀਆਂ ਨੇ, ਤੁਸੀਂ ਇਹਦੇ ਪਿੱਛੇ ਲਾਈਫ ਸਟਾਈਲ ਨੂੰ ਮੰਨਦੇ ਹੋ ਜਾਂ ਇੰਟਰਨੈਟ ਦਾ ਕੁਝ ਹੈਗਾ ਜਾਂ ਲੋਕਾਂ ਦੇ ਵਿੱਚ ਅ, ਆਪਸ ਦੇ ਵਿੱਚ ਪਿਆਰ ਭਾਈਚਾਰਾ ਨਹੀਂ ਰਿਹਾ? ਕੀ ਮ- ਤੁਹਾਡੀ ਕੀ ਆਬਜ਼ਰਵੇਸ਼ਨ ਹੈਗੀ ਹੈ ਜੀ?
ਦੇਖੋ, ਐਦਾਂ ਹੈ ਕਿ ਮੈਂ ਇਹ ਗੱਲ ਕਹਿ ਸਕਦੀ ਹਾਂ, ਹੁਣ ਜਿੱਦਾਂ ਆਪਾਂ ਕਹਿੰਦੇ ਹਾਂ ਕਿ ਬੇਟੀ ਬਚਾਓ ਬੇਟੀ ਪੜ੍ਹਾਓ ਪ੍ਰੋਗਰਾਮ ਆਪਾਂ ਚਲਾਉਂਦੇ ਹਾਂ, ਸੇਫ ਰੱਖਦੇ ਹਾਂ ਬੱਚਿਆਂ ਨੂੰ, ਇਹਦੇ ਲਈ ਬੇਟੀ ਪੜ੍ਹਾਓ, ਉਹਨਾਂ ਨੂੰ ਸਸ਼ਕਤ ਬਣਾਓ, ਉਹ ਤਾਂ ਅਸੀਂ ਬਹੁਤ ਕਾਰਵਾਈ ਕਰਦੇ ਵੀ ਹਾਂ, ਸਰਕਾਰ ਕਰ ਵੀ ਰਹੀ ਹੈ। ਬੱਚਿਆਂ ਦੇ ਬੇਟੀਆਂ ਨੂੰ ਉੱਪਰ ਲਿਜਾਣ ਦੇ ਲਈ ਚਾਹੇ ਪੜ੍ਹਾਈ ਦੀ ਸਹੂਲਤ ਹੋਵੇ, ਸਪੋਰਟਸ ਦੀ ਸਹੂਲਤ ਹੋਵੇ, ਹਰ ਚੀਜ਼ ਦੀ ਸਹੂਲਤ ਦਿੱਤੀ ਗਈ ਹੈ। ਲੇਕਿਨ ਜਦੋਂ ਸੇਫਟੀ ਦੀ ਗੱਲ ਆਉਂਦੀ ਹੈ, ਅਸੀਂ ਪੁਲਿਸ ਫੋਰਸ ਲੱਗਿਆ, ਅਦਰਵਾਈਜ਼ ਜਿੱਥੇ ਜਿੰਨਾ ਹੋ ਸਕਦਾ ਬੇਟੀਆਂ ਨੂੰ ਸੁਰੱਖਿਅਤ ਰੱਖਦੇ ਹਾਂ, ਲੇਕਿਨ ਉਹਨਾਂ ਚੀਜ਼ਾਂ ਨੂੰ ਕੀ ਕਰੀਏ ਅਗਰ ਘਰ ਦੇ ਅੰਦਰ ਹੀ ਸ਼ੈਤਾਨ ਬੈਠੇ ਨੇ। ਤੁਸੀਂ ਇੱਕ ਮੁਖੌਟਾ ਪਾ ਲੈਂਦੇ ਹੋ ਆਪਣਾ ਦੁਨੀਆ ਨੂੰ ਦਿਖਾਉਣ ਦੇ ਲਈ ਕਿ ਅਸੀਂ ਬਹੁਤ ਇੱਕ ਅੱਛੇ ਬੰਦੇ ਆ, ਅਸੀਂ ਅੱਛੇ ਨਾਗਰਿਕ ਹੈਗੇ ਆ, ਲੇਕਿਨ ਉਸ ਮੁਖੌਟੇ ਦੇ ਪਿੱਛੇ ਕਿੱਡਾ ਵੱਡਾ ਇੱਕ ਸ਼ੈਤਾਨ ਸਾਡੇ ਘਰ ਦੇ ਅੰਦਰ ਹੀ ਬੈਠਾ ਆ। ਉਸ ਚੀਜ਼ ਨੂੰ ਕੌਣ ਠੀਕ ਕਰੇਗਾ? ਉਹਨੂੰ ਸਿਰਫ ਅਸੀਂ ਆਪ ਠੀਕ ਕਰ ਸਕਦੇ ਹਾਂ। ਸਮਾਜ ਦੇ ਤੌਰ ਦੇ ਉੱਤੇ ਬੱਚਿਆਂ ਨੂੰ ਅਸੀਂ ਸਮਝਾਉਂਦੇ ਹਾਂ ਕਿ ਇੱਥੇ ਜਾਣਾ ਹੈ, ਇਕੱਲੇ ਨਹੀਂ ਜਾਣਾ, ਜਾਂ ਜਿਸ ਤਰ੍ਹਾਂ ਵੀ ਹੈ। ਇਹ ਸਮਾਜ ਜਿਹੜੀ ਸਤਰ ਜਾਣਾ ਇਹ ਬਹੁਤ ਜ਼ਿਆਦਾ ਗਿਰਦਾ ਜਾਂਦਾ ਹੈ। ਇਹਦੇ ਲਈ ਸਾਨੂੰ ਮੋਰਲ ਵੈਲਿਊਜ਼ ਆਪਣੇ ਉੱਚੇ ਚੱਕਣੇ ਪੈਣੇ ਨੇ। ਹਰ ਇੱਕ ਜਗ੍ਹਾ ਦੇ, ਹਰ ਘਰ ਦੇ ਅੰਦਰ ਪੁਲਿਸ ਨਹੀਂ ਖੜੀ ਹੋ ਸਕਦੀ।
ਮੈਮ, ਇੱਕ ਚੀਜ਼ ਹੋਰ ਦੇਖੀ ਗਈ, ਹਰਿਆਣਾ ਦੇ ਵਿੱਚ ਵੀ ਕੁਝ ਅਜਿਹੇ ਕੇਸਿਸ ਆਏ ਨੇ ਤੇ ਉਹਦੇ ਵਿੱਚ ਜਿਹੜੇ ਹਰਿਆਣਾ ਦੇ ਵਿਮਨ ਕਮਿਸ਼ਨ ਦੇ ਚੇਅਰਪਰਸਨ ਨੇ ਰੇਨੂ ਭਾਟੀਆ ਹੋਰਾਂ ਦੇ ਵੱਲੋਂ ਇੱਕ ਡਿਸੀਜਨ ਦਿੱਤਾ ਗਿਆ ਕਿ ਜਿਮ ਦੇ ਵਿੱਚ ਮਹਿਲਾ ਟ੍ਰੇਨਰ ਹੋਣਗੇ ਤੇ ਬੱਸਾਂ ਦੇ ਵਿੱਚ ਮਹਿਲਾ ਚਾਲਕ ਜਿਹੜੇ ਹੋਣਗੇ, ਖਾਸ ਤੌਰ ਤੇ ਜਿਹੜੀ ਫੀਮੇਲ ਕਾਲਜਸ ਹੈਗੇ ਨੇ, ਕਿ ਅਜਿਹਾ ਕੋਈ ਪ੍ਰੋਗਰਾਮ Punjab ਦੇ ਵਿੱਚ ਕਰਨ ਦਾ ਵੀ ਹੈਗਾ?
ਨਹੀਂ, ਬੜਾ ਅੱਛਾ ਹੈ, ਬਹੁਤ ਅੱਛੀ ਚੀਜ਼ ਹੈ ਕਿ ਇੱਦਾਂ ਹੋਣਾ ਚਾਹੀਦਾ ਔਰ ਹੋ ਵੀ ਰਿਹਾ ਆ। ਲੇਕਿਨ ਇਹ ਜਿਹੜੇ ਕੇਸ ਉਹ ਤੇ ਘਰ ਦੇ ਅੰਦਰ ਹੋਏ ਨੇ। ਸਾਡੇ ਕਮਿਸ਼ਨ ਦੇ ਅੰਦਰ ਜਿਹੜੇ ਨੇ, ਮੈਨੂੰ ਬੜੇ ਕੇਸਸ ਇਹੋ ਜਿਹੇ ਆਉਂਦੇ ਨੇ ਜਿੱਥੇ ਕਿ ਫਾਦਰ ਨੇ ਆਪਣੀ ਹੀ ਬੇਟੀ ਨੂੰ ਵਾਇਲੇਟ ਕੀਤਾ ਆ। ਉੱਥੇ ਕੀ ਕਰਾਂਗੇ? ਘਰ ਦੇ ਅੰਦਰ ਇੱਕ ਗੁਆਂਢੀ ਨੇ ਤੁਹਾਡੀ ਛੋਟੀ ਬੱਚੀ ਨੂੰ ਰੇਪ ਕੀਤਾ ਹੈ, ਉਹਦਾ ਕੀ ਕਰਾਂਗੇ? ਟ੍ਰੇਨਰ ਹੋ ਗਿਆ ਫੀਮੇਲ, ਵੈਰੀ ਗੁੱਡ। ਬੱਸ ਦੇ ਅੰਦਰ ਲੇਡੀ ਮਾਰਸ਼ਲ ਲੱਗੇ, ਵੈਰੀ ਨਾਈਸ। ਮਗਰ ਇਹ ਜਿਹੜੇ ਕੇਸਸ ਨੇ, ਇਹ ਘਰ ਦੇ ਅੰਦਰ ਤੁਹਾਡੀ ਆਪਣੀ ਬੇਟੀਆਂ ਦੇ ਨਾਲ ਹੋ ਰਹੇ ਨੇ। ਇਹੀ ਮੈਂ ਕਹਿ ਰਹੀ ਹਾਂ ਕਿ ਘਰ ਘਰ ਦੇ ਅੰਦਰ ਪੁਲਿਸ ਨਹੀਂ ਜਾ ਸਕਦੀ, ਘਰ ਘਰ ਦੇ ਅੰਦਰ ਇਹ ਚੀਜ਼ਾਂ ਨਹੀਂ ਹੋ ਸਕਦੀਆਂ। ਘਰ ਦੇ ਅੰਦਰ ਇੱਕ ਫੈਮਿਲੀ ਨੂੰ ਆਪਣਾ ਕੈਰੈਕਟਰ ਉੱਚਾ ਚੱਕਣਾ ਪੈਣਾ। ਇੱਕ ਫਾਦਰ ਜੋ ਘਰ ਦੇ ਅੰਦਰ ਰਾਤ ਨੂੰ ਆਪਣੀ ਬੇਟੀ ਨੂੰ ਵਾਇਲੇਟ ਕਰ ਰਿਹਾ, ਉੱਥੇ ਪੁਲਿਸ ਕੀ ਕਰੇਗੀ?
ਮੈਮ, ਸਕੂਲਾਂ ਦੇ ਵਿੱਚ ਵੀ ਕੋਈ ਅਵੇਅਰਨੈਸ ਕੈਂਪ ਇਦਾਂ ਦਾ ਚਲਾਉਣਾ ਚਾਹੀਦਾ, ਕਿਉਂਕਿ ਜਿਹੜੇ ਛੋਟੇ ਬੱਚੇ ਨੇ ਇਹ ਆਮ।
ਆਲਰੇਡੀ ਚੱਲ ਰਹੇ ਨੇ ਸਾਡੇ ਬੈਡ ਟੱਚ, ਗੁੱਡ ਟੱਚ, ਬੱਚਿਆਂ ਨੂੰ ਸਿਖਾਉਣਾ, ਉਹਨਾਂ ਨੂੰ ਟ੍ਰੇਨਿੰਗ ਦੇਣੀ ਕਿ ਆਪਣੇ ਆਪ, ਚਾਹੇ ਮਾਰਸ਼ਲ ਟ੍ਰੇਨਿੰਗਸ ਦੇਣੀਆਂ, ਇਹ ਸਭ ਚੱਲ ਰਹੇ ਨੇ। ਆਪਾਂ ਇਸ ਟਾਈਮ ਇੱਥੇ ਬੈਠੇ ਗੱਲ ਕਰ ਰਹੇ ਹਾਂ ਜੋ ਘਰਾਂ ਦੇ ਅੰਦਰ ਸ਼ੈਤਾਨ ਬੈਠੇ ਨੇ।
ਠੀਕ ਹੈ।
ਮੈਮ, ਫਿਰ ਇਹਨਾਂ ਤੇ ਠੱਲ ਕਿਵੇਂ ਪਾਈ ਜਾਏਗੀ? ਕੀ ਸੋਚ ਰਿਹਾ ਕਮਿਸ਼ਨ ਹੈ ਜਿਹੜਾ, ਇਹਨਾਂ ਨੂੰ ਕਿਸ ਤਰੀਕੇ ਦੇ ਨਾਲ?
ਇਹਦੀ ਠੱਲ ਕੌਣ ਪਾ ਸਕਦਾ? ਇਹਦੀ ਠੱਲ ਅਸੀਂ ਆਪ ਪਾ ਸਕਦੇ ਹਾਂ। ਇਹਦੀ ਠੱਲ ਹਰ ਘਰ ਦੇ ਅੰਦਰ, ਹਰ ਜੋ ਅੱਜ ਕੱਲ੍ਹ ਛੋਟੀ ਛੋਟੀਆਂ ਫੈਮਲੀਜ਼ ਹੋ ਗਈਆਂ। ਪੁਰਾਣੇ ਟਾਈਮ ਤੇ ਤੁਸੀਂ ਸਭ ਦੇਖਦੇ ਸੀਗੇ ਕਿ ਘਰਾਂ ਦੇ ਅੰਦਰ, ਗੁਆਂਢੀਆਂ ਦੇ ਘਰ ਦੇ ਅੰਦਰ ਹੀ ਸਾਰਾ ਦਿਨ ਬੱਚੇ ਖੇਡਦੇ ਰਹਿੰਦੇ ਸੀਗੇ। ਬੱਚਿਆਂ ਨੂੰ ਰਾਤ ਨੂੰ ਚੱਕ ਕੇ ਉੱਥੋਂ ਲੈ ਕੇ ਆਉਣਾ ਪੈਂਦਾ ਸੀ ਕਿ ਘਰ ਵਾਪਿਸ ਜਾਓ। ਉਹ ਟਾਈਮ ਵੀ ਸੀਗਾ, ਹੁਣ ਇਹ ਟਾਈਮ ਵੀ ਹੈ। ਇਹ ਜਿਹੜੇ ਮੋਰਲਸ ਗਿਰਦੇ ਜਾ ਰਹੇ ਨੇ ਨਾ ਸਾਡੇ, ਇਹ ਜਿਹੜੀ ਚੀਜ਼ ਆ, ਇਹ ਬਹੁਤ ਖਤਰਨਾਕ ਚੀਜ਼ ਹੈ। ਇਹਨਾਂ ਨੂੰ ਮੋਰਲੀ ਇੰਨਾ ਸਤਰ ਨੀਚੇ ਕਿਉਂ ਗਿਰਨਾ, ਇਹ ਜ਼ਰੂਰੀ ਹੈ ਕਿ ਹਰ ਘਰ ਦੇ ਅੰਦਰ, ਹਰ ਪਰਿਵਾਰ ਦੇ ਅੰਦਰ, ਚਾਹੇ ਉਹਨਾਂ ਦੀ ਮਾਤਾ ਹੈ, ਚਾਹੇ ਪਿਤਾ ਹੈ, ਉਹ ਆਪਣੇ ਬੱਚਿਆਂ ਦੇ ਅੰਦਰ ਕਿਹੋ ਜਿਹੇ ਸੰਸਕਾਰ ਪਾਉਂਦੇ ਨੇ। ਤੁਸੀਂ ਦੇਖੋ, ਮੈਨੂੰ ਇੰਨਾ ਦੁੱਖ ਲੱਗਿਆ ਇਹ ਲੇਡੀ ਨੂੰ ਦੇਖ ਕੇ। ਜਦੋਂ ਅਸੀਂ ਉੱਥੇ ਗਏ ਹਾਂ, ਉਹ ਕੰਧਾਂ ਨਾਲ ਸਿਰ ਮਾਰ-ਮਾਰ ਕੇ ਰੋ ਰਹੀ ਸੀ। ਉਹ ਕਹਿ ਰਹੀ ਹੈ ਕਿ ਮੈਂ ਆਪਣੀ ਬੇਟੀ ਨੂੰ ਰੋਜ਼ ਸਵੇਰੇ ਤਿਆਰ ਕਰਾ ਕੇ ਸਕੂਲ ਭੇਜਦੀ ਹੁੰਦੀ ਸੀ, ਪਰ ਮੈਨੂੰ ਉਹਦੀ ਲਾਸ਼ ਨੂੰ ਤਿਆਰ ਕਰਨਾ ਪਿਆ, ਉਹਨੂੰ ਮਹਿੰਦੀ ਲਾ ਕੇ ਭੇਜਣਾ ਪਿਆ, ਤੇ ਕੀ ਹਾਲਤ ਹੋਏਗੀ ਉਹਦੇ ਦਿਲ ਦੀ। ਇਸ ਦੇ ਉੱਤੇ ਅਸੀਂ ਕੀ ਕਰ ਸਕਦੇ ਹਾਂ? ਇਹਦੇ ਉੱਤੇ ਸਾਡੇ ਆਪਣੇ ਮੋਰਲਸ ਜਿਹੜੇ ਨੇ ਨਾ, ਉਹਨਾਂ ਨੂੰ ਸਟਰੋਂਗ ਕਰਨਾ ਪੈਣਾ।
ਮੈਮ, ਰੇਪ ਦੀ ਪੁਸ਼ਟੀ ਹੋਈ ਹੈ?
ਹਲੇ ਪੋਸਟਮਾਰਟਮ ਰਿਪੋਰਟ ਨਹੀਂ ਆਈ ਹੈ। Thank you, thank you very much, thank you.
ਠੀਕ ਹੈ ਜੀ।
ਤੇ ਉਹ ਕੱਲ੍ਹ ਅਸੀਂ ਗਏ ਸੀ ਜਲੰਧਰ, ਜਿਹੜੀ ਪਹਿਲਾਂ ਤਾਂ ਜਾ ਕੇ ਅਸੀਂ ਉਹ ਫੈਮਿਲੀ ਨੂੰ ਮਿਲੇ ਹਾਂ ਜਿਹੜੇ ਤੇਰਾਂ ਸਾਲ ਦੀ ਬੱਚੀ ਦਾ ਬਲਾਤਕਾਰ ਤੋਂ ਬਾਅਦ ਉਹਨੂੰ ਮਰਡਰ ਕੀਤਾ ਗਿਆ ਸੀਗਾ। ਫੈਮਿਲੀ ਦੇ ਨਾਲ ਮਿਲ ਕੇ ਪਹਿਲਾਂ ਤਾਂ ਅਸੀਂ ਉਹਨਾਂ ਦੀ ਸਾਰੀ ਡਿਟੇਲ ਲਈ, ਜੋ ਵੀ ਉਹ ਕਹਿਣਾ ਚਾਹਦੇ ਸੀ ਕਿ ਜਿਸ ਤਰੀਕੇ ਦੇ ਨਾਲ ਉਹ ਕਹਿੰਦੇ ਕਿ ਅਸੀਂ ਪਹਿਲਾਂ ਪੁਲਿਸ ਨੂੰ ਬੁਲਾਇਆ ਸੀ ਤੇ ਪੁਲਿਸ ਅੰਦਰ ਜਾ ਕੇ ਸਾਰੀ ਚੈਕਿੰਗ ਕਰਕੇ ਆਈ ਸੀ, ਤਾਂ ਉਹਨਾਂ ਨੇ ਆ ਕੇ ਬਾਹਰ ਆ ਕੇ ਇਹੀ ਗੱਲ ਕਹੀ ਹੈ ਕਿ ਤੁਹਾਡੀ ਬੇਟੀ ਇੱਥੇ ਹੈ ਨਹੀਂ ਗੀ। ਤੇ ਇਹ ਚਲੋ ਉਹਨਾਂ ਦੀ ਗੱਲ ਮੰਨ ਕੇ ਦੁਬਾਰਾ ਚਲੇ ਗਏ, ਪਰ ਉਹਨਾਂ ਨੂੰ ਯਕੀਨ ਇਸ ਕਰਕੇ ਨਹੀਂ ਸੀਗਾ ਕਿ ਸੀਸੀਟੀਵੀ ਕੈਮਰੇ 'ਚ ਇਹ ਕਹਿੰਦੇ ਨੇ ਕਿ ਲੜਕੀ ਜਿਹੜੀ ਅੰਦਰ ਗਈ ਹੈ ਪਰ ਬਾਹਰ ਆਉਂਦੀ ਦਿਖਾਈ ਨਹੀਂ ਦਿੱਤੀ। ਫਿਰ ਉਹ ਲੇਡੀ ਨੇ ਸਾਰਾ ਮੁਹੱਲੇ ਵਾਲਿਆਂ ਨੂੰ ਇਕੱਠੇ ਕਰਕੇ ਦੁਬਾਰਾ ਡੇਢ ਘੰਟੇ ਬਾਅਦ, ਦੋ ਘੰਟੇ ਬਾਅਦ ਫਿਰ ਦੁਬਾਰਾ ਉੱਥੇ ਗਏ ਨੇ ਔਰ ਉਹਨਾਂ ਨੇ ਕਿਹਾ ਅਸੀਂ ਆਪ ਚੈਕਿੰਗ ਕਰਨੀ, ਅਸੀਂ ਆਪ ਦੇਖਣੀ ਹੈ। ਦਰਵਾਜ਼ਾ ਵਗੈਰਾ ਉਹਨਾਂ ਨੇ ਖੁਲਵਾਇਆ, ਗੇਟ ਵਗੈਰਾ ਤੋੜ ਤਾੜ ਕੇ ਖੁਲਵਾਇਆ ਉਹਨਾਂ ਨੇ ਗੇਟ, ਔਰ ਜਦੋਂ ਉਹਨਾਂ ਨੇ ਜਾ ਕੇ ਅੰਦਰ ਚੈਕਿੰਗ ਕੀਤੀ ਤਾਂ ਉਹਨਾਂ ਨੇ ਪਹਿਲਾਂ ਕਮਰੇ ਕੁਮਰੇ ਦੇਖੇ, ਬਾਕੀ ਸਭ ਕੁਝ ਦੇਖਿਆ। ਫਿਰ ਜਦੋਂ ਬਾਥਰੂਮ 'ਚ ਗਏ ਨੇ ਤਾਂ ਕੁੜੀ ਦੀ ਲਾਸ਼ ਉੱਥੇ ਪਈ ਸੀ। ਤੇ ਫੈਮਿਲੀ ਵਾਲਿਆਂ ਦਾ ਇੱਕੋ ਹੀ ਦੋ ਜਿਹੜੇ ਹੈਗੇ ਨੇ ਸਵਾਲ ਸੀਗੇ ਕਿ ਪੁਲਿਸ ਵਾਲਿਆਂ ਨੂੰ ਉਹ ਕੁੜੀ ਦੀ ਲਾਸ਼ ਪਹਿਲਾਂ ਕਿਉਂ ਨਹੀਂ ਮਿਲੀ, ਤੇ ਜਦੋਂ ਅਸੀਂ ਜਾ ਕੇ ਦੇਖਿਆ ਤਾਂ ਬਾਥਰੂਮ ਦੇ ਅੰਦਰ ਉਹ ਲਾਸ਼ ਪਈ ਸੀਗੀ। ਤੇ ਇਸ ਫੈਮਿਲੀ ਨੂੰ ਮਿਲਣ ਤੋਂ ਬਾਅਦ, ਸਾਰੀ ਗੱਲਬਾਤ ਕਰਨ ਤੋਂ ਬਾਅਦ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਣ ਗਏ ਹਾਂ। ਜਦੋਂ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਇਹੀ ਸਵਾਲ ਕੀਤਾ ਕਿ ਜੋ ਫੈਮਿਲੀ ਦਾ ਸਵਾਲ ਸੀਗਾ ਕਿ ਇਹ ਇਸ ਤਰ੍ਹਾਂ ਕਾ ਇਸ ਤਰੀਕੇ ਨਾਲ ਕਿਉਂ ਹੋਇਆ, ਤੇ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ, ਅਸੀਂ ਜਿਹੜਾ ਏਐਸਆਈ ਸੀ ਉਹਨਾਂ ਨੂੰ ਅਸੀਂ ਸਸਪੈਂਡ ਕਰ ਦਿੱਤਾ ਹੈ।
ਜੋ ਕਮਿਸ਼ਨ ਦੀ ਤਰਫ ਤੋਂ ਗੱਲ ਮੈਂ ਕਹੀ ਹੈ, ਉਹ ਇਹੀ ਕਹੀ ਹੈ ਕਿ ਸਸਪੈਂਡ ਕਰਨਾ ਜਿਹੜਾ ਆ ਉਹ ਕਾਫੀ ਨਹੀਂ ਹੈ, ਕਿਉਂਕਿ ਅਗਰ ਅਣਗਹਿਲੀ ਕੀਤੀ ਗਈ ਹੈ ਕਿ ਪਹਿਲਾਂ ਉੱਥੇ ਜਦੋਂ ਲੜਕੀ ਦੀ ਲਾਸ਼ ਨਹੀਂ ਮਿਲੀ ਕਹਿਤਾ ਤੇ ਬਾਅਦ ਚੋਂ ਬੰਦਿਆਂ ਨੂੰ ਕਿਵੇਂ ਮਿਲ ਗਈ, ਮੁਹੱਲੇ ਵਾਲਿਆਂ ਨੂੰ ਕਿਵੇਂ ਮਿਲ ਗਈ, ਤੇ ਸਸਪੈਂਡ ਨਹੀਂ ਕਰਨਾ ਚਾਹੀਦਾ, ਉਸ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਔਰ ਜਿਹੜਾ ਹੈ ਧਾਰਾ ਜ਼ਰੂਰ ਲਗਾਉਣੀ ਚਾਹੀਦੀ ਹੈ, ਦੋ ਸੌ ਇੱਕ ਲਾਣੀ ਚਾਹੀਦੀ ਹੈ, ਇੱਕ ਸੌ ਦੋ ਬੀ ਲਗਾਉਣੀ ਚਾਹੀਦੀ ਹੈ ਕਿ ਅਗਰ ਕੋਈ ਬੰਦਾ ਸਸਪੈਂਡ ਕਰ ਦਿੱਤਾ ਜਿਹੜਾ ਕਿ ਆਪਣੀ ਡਿਊਟੀ ਠੀਕ ਨਹੀਂ ਕੀਤੀ, ਤਾਂ ਇਸ ਦੇ ਅੰਦਰ ਦੋ ਚਾਰ ਚੀਜ਼ਾਂ ਸਾਫ਼ ਹੁੰਦੀਆਂ ਨੇ। ਜਾਂ ਤਾਂ ਉਹਨਾਂ ਨੇ ਵੀ ਉਹਦੇ ਨਾਲ ਮਿਲ ਕੇ ਉਹਨੂੰ ਉਹਦੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਹੈ, ਤੇ ਜਾਂ ਫਿਰ ਉਸਨੇ ਆਪਣੀ ਡਿਊਟੀ ਹੀ ਚੰਗੀ ਤਰ੍ਹਾਂ ਨਹੀਂ ਨਿਭਾਈ ਹੈ। ਹੁਣ ਇਹ ਦੋਵੇਂ ਐਂਗਲਸ ਦੇ ਉੱਤੋਂ ਸਾਨੂੰ ਵਿਸ਼ਵਾਸ ਦਿਲਾਇਆ ਕਿ ਕਮਿਸ਼ਨਰ ਸਾਹਿਬ ਨੇ ਕਿ ਅਸੀਂ ਪੂਰੇ ਤਰੀਕੇ ਦੀ ਜਾਂਚ ਕਰਾਂਗੇ ਔਰ ਕਮੇਟੀ ਬਿਠਾਣਗੇ। ਇਸ ਦੀ ਜਾਂਚ ਕਰਨ ਤੋਂ ਬਾਅਦ ਜੇ ਇਹ ਧਾਰਾ ਲਗਾਉਣ ਵਾਲੀ ਬਣਦੀ ਹੈ ਤਾਂ ਇਹ ਚਾਰ ਧਾਰਾ ਵੀ ਜ਼ਰੂਰ ਲਗਾਈ ਜਾਏਗੀ। ਲੇਕਿਨ ਕਮਿਸ਼ਨ ਦੀ ਤਰਫ ਤੋਂ ਮੈਂ ਇਸ ਚੀਜ਼ ਦੀ ਮੰਗ ਕਰੂੰਗੀ ਕਿ ਇਸ ਏਐਸਆਈ ਦੇ ਉੱਪਰ ਕੱਲਾ ਸਸਪੈਂਡ ਨਹੀਂ, ਇਹਨਾਂ ਦੇ ਉੱਤੇ ਵੀ ਐਫ ਆਈ ਆਰ ਹੋਣੀ ਚਾਹੀਦੀ।
ਅੱਛਾ, ਜਿਹੜੀ ਇਹਦੀ ਪੋਸਟਮਾਰਟਮ ਰਿਪੋਰਟ ਆਈ ਹੈ ਜੀ, ਉਸ ਦੇ ਬਾਰੇ ਪਤਾ ਲੱਗਿਆ ਤੁਹਾਨੂੰ?
ਨਹੀਂ, ਜਦੋਂ ਤੱਕ ਅਸੀਂ ਸੀ ਕੱਲ੍ਹ ਉੱਥੇ, ਉਦੋਂ ਤੱਕ ਪੋਸਟਮਾਰਟਮ ਰਿਪੋਰਟ ਨਹੀਂ ਆਈ ਸੀ ਤੇ ਵਿਸਰਾ ਰਿਪੋਰਟ ਟਾਈਮ ਲੱਗਦੀ ਆਉਣ ਦੇ ਲਈ, ਤੇ ਇਹਦੀ ਰਿਪੋਰਟ ਆਉਣ ਤੇ ਵੀ ਉਹ ਉਹਦੀ ਵੇਟ ਕਰ ਰਹੇ ਨੇ, ਉਸ ਤੋਂ ਬਾਅਦ ਹੀ ਅੱਗੇ ਜਾ ਕੇ ਕੇਸ ਵਧੇਗਾ ਅੱਗੇ। ਮਗਰ ਇਹ ਜ਼ਰੂਰ ਹੈ ਕਿ ਅਸੀਂ ਵੀ ਪ੍ਰੋਮਿਸ ਕਰਦੇ ਹਾਂ ਕਿ ਕਮਿਸ਼ਨ ਦੀ ਤਰਫ ਤੋਂ ਵੀ ਤੇ ਪੁਲਿਸ ਤੇ ਜਾਂਚ ਕਰ ਹੀ ਰਹੀ ਹੈ ਕਿ ਅਸੀਂ ਉਸ ਟਾਈਮ ਤੱਕ ਅਸੀਂ ਰੈਸਟ ਨਹੀਂ ਕਰਾਂਗੇ ਜਦੋਂ ਤੱਕ ਇਸ ਨੂੰ ਅਸੀਂ ਅਖੀਰ ਦੇ ਮੁਕਾਮ ਤੱਕ ਨਹੀਂ ਲੈ ਕੇ ਜਾਂਦੇ।
ਉੱਥੇ ਇੱਕ ਹੋਰ ਵੀ ਗੱਲ ਸੀਗੀ ਜੀ, ਜਦੋਂ ਸਰਚ ਚੱਲ ਰਹੀ ਸੀਗੀ ਤਾਂ ਉਸ ਸਮੇਂ ਵੀ ਕੋਈ ਮਹਿਲਾ ਕਾਂਸਟੇਬਲ ਉਹਨਾਂ ਦੇ ਨਾਲ ਨਹੀਂ ਸੀਗੀ ਜੀ। ਇਹ ਵੀ ਇੱਕ ਅ, ਗੱਲ ਹੈਗੀ ਹੈ ਜੀ, ਕਿਉਂਕਿ ਲੜਕੀ ਦੀ ਗੱਲ ਸੀਗੀ, ਇਸ ਕਰਕੇ ਉੱਥੇ ਹੋਣਾ ਜ਼ਰੂਰੀ ਸੀ।
ਬਿਲਕੁਲ ਠੀਕ ਹੈ, ਨਹੀਂ ਬਿਲਕੁਲ ਠੀਕ ਹੈ। ਇਹ ਸਵਾਲ ਅਸੀਂ ਵੀ ਕੀਤਾ ਸੀਗਾ ਕਿ ਜਦੋਂ ਪਤਾ ਲੱਗ ਹੀ ਗਿਆ ਸੀ ਕਿ ਉੱਥੇ ਲਾਸ਼ ਕੁੜੀ ਦੀ ਮਿਲੀ ਆ ਤਾਂ ਉੱਥੇ ਮਹਿਲਾ ਕਾਂਸਟੇਬਲ ਕਿਉਂ ਨਹੀਂ ਪਹੁੰਚੀ, ਕਿਉਂਕਿ ਉੱਥੇ ਮੇਲ ਕਾਂਸਟੇਬਲ ਸੀ। ਤੇ ਜੋ ਉਹਨਾਂ ਨੇ ਜਵਾਬ ਇਹ ਦਿੱਤਾ ਸੀਗਾ ਕਿ ਉਸ ਟਾਈਮ ਦੇ ਉੱਤੇ ਸਾਡੀ ਫੋਰਸ ਬਾਹਰ ਲੱਗੀ ਹੋਈ ਸੀਗੀ, ਉਸ ਟਾਈਮ ਤੇ ਜਦੋਂ ਹੀ ਉਹ ਆ ਗਏ ਨੇ, ਮਹਿਲਾ ਕਾਂਸਟੇਬਲ ਅਵੇਲੇਬਲ ਹੋਈ ਸੀ ਉਸ ਟਾਈਮ, ਅਸੀਂ ਉਹਨਾਂ ਨੂੰ ਭੇਜ ਦਿੱਤਾ ਗਿਆ ਸੀ ਉੱਥੇ।
ਇਹ ਲਗਾਤਾਰ ਮੈਡਮ ਇਹ ਸਵਾਲ ਨਿਕਲ ਕੇ ਸਾਹਮਣੇ ਆਉਂਦੇ ਔਰ ਪੁਲਿਸ ਵਾਲਿਆਂ ਦੇ ਖਾਸ ਕਰਕੇ ਸਵਾਲ ਆਉਂਦੇ ਨੇ, ਫਿਰ ਚਾਹੇ ਉਹ ਮੋਹਾਲੀ ਹੋ ਜਾਏ, ਜਲੰਧਰ ਜਾਂ ਕਈ Punjab ਦੇ ਅਜਿਹੇ ਜ਼ਿਲ੍ਹੇ ਨੇ। ਸੋ ਕਮਿਸ਼ਨ ਉਸ ਦੇ ਉੱਤੇ ਕਿਸ ਤਰੀਕੇ ਦੇ ਨਾਲ ਨੋਟਿਸ ਲੈ ਰਿਹਾ ਵੀ ਅੱਗੇ ਤੋਂ ਅਜਿਹੇ ਮਾਮਲੇ ਸਾਹਮਣੇ ਘਟਣ ਜਾਂ ਨਾ ਆਉਣ?
ਦੇਖੋ, ਜੋ ਵੀ ਮਾਮਲਾ ਕਮਿਸ਼ਨ ਦੇ ਧਿਆਨ 'ਚ ਆਉਂਦਾ ਆ, ਤੁਸੀਂ ਦੇਖਿਆ ਵੀ ਹੋਣਾ ਕਿ ਮੈਂ ਬਹੁਤ ਸਖਤੀ ਨਾਲ ਉਸ ਦੇ ਜਿਹੜਾ ਉਸ ਦੇ ਉੱਤੇ ਅਸੀਂ ਐਕਸ਼ਨ ਕਰਵਾਉਂਦੇ ਹਾਂ, ਚਾਹੇ ਉਹ ਐਸਐਚਓ ਨੂੰ ਸੀਗਾ ਜਿਨ੍ਹਾਂ ਨੂੰ ਅਸੀਂ ਸਸਪੈਂਡ ਕਰਵਾਇਆ, ਐਫ ਆਈ ਆਰ ਵੀ ਹੋਈ ਉਹਨਾਂ ਦੇ ਉੱਤੇ, ਚਾਹੇ ਕੋਈ ਦੂਸਰਾ ਮਾਮਲਾ ਹੈ ਜਿੱਥੇ ਕਿ ਢਿੱਲ ਵਰਤੀ ਗਈ ਹੈ ਕਿਸੇ ਮਾਮਲੇ ਦੀ ਇਨਕੁਆਇਰੀ ਦੇ ਲਈ, ਕਮਿਸ਼ਨ ਹਮੇਸ਼ਾ ਹੀ ਪੀੜਤਾ ਦੇ ਨਾਲ ਖੜਾ ਹੈ ਔਰ ਨਾਲ ਖੜਾ ਰਵਾਂਗੇ ਜਦ ਤੱਕ ਕਿ ਉਹਦੀ ਸੱਚਾਈ ਨਹੀਂ ਆਉਂਦੀ। ਔਰ ਅਸੀਂ ਕਦੇ ਵੀ ਟੋਲਰੇਟ ਨਹੀਂ ਕਰਦੇ ਕਿ ਪੁਲਿਸ ਦੀ ਕਾਰਵਾਈ ਢਿੱਲੀ ਹੋਣ ਕਰਕੇ ਜਿਹੜਾ ਆ ਇਹ ਕੇਸ ਵੀਕ ਪੈ ਜਾਵੇ ਜਾਂ ਕਿਸੇ ਵੀ ਤਰੀਕੇ ਨਾਲ ਕਿਸੇ ਚੀਜ਼ ਨੂੰ ਮਦਦ ਕੀਤੀ ਜਾਵੇ।
ਮੈਂ ਪੁਲਿਸ ਆਪਣੇ ਤੌਰ ਤੇ ਨਹੀਂ ਤੁਹਾਨੂੰ ਲੱਗਦਾ ਸਖਤੀ ਵਰਤਣੀ ਚਾਹੀਦੀ ਉਹਨਾਂ ਨੂੰ, ਕਿਉਂਕਿ ਜਿੰਨਾ ਤੱਕ ਮਹਿਲਾ ਕਮਿਸ਼ਨ ਦਾ ਇੰਟਰਵੀਨ ਨਹੀਂ ਹੁੰਦਾ ਹੈਗਾ ਤਦ ਤੱਕ ਉਹ ਇਸ ਚੀਜ਼ ਨੂੰ ਬੜਾ ਨੈਗਲੈਂਸੀ ਦੇ ਨਾਲ ਲੈਂਦੇ ਨੇ ਜਾਂ ਮਤਲਬ।
ਨਹੀਂ ਨਹੀਂ ਮੈਂ ਬਿਲਕੁਲ ਐਗਰੀ ਕਰਦੀ ਹਾਂ, ਪੁਲਿਸ ਨੂੰ ਜ਼ਰੂਰ ਕਰਨਾ ਚਾਹੀਦਾ, ਔਰ ਸਖਤੀ ਨਾਲ ਕਰਨਗੇ। ਔਰ ਮੈਨੂੰ ਕਮਿਸ਼ਨਰ ਸਾਹਿਬ ਨੇ ਪੂਰਾ ਵਿਸ਼ਵਾਸ ਦਿਲਾਇਆ ਕਿ ਅਸੀਂ ਪੂਰੀ ਸਖਤੀ ਨਾਲ ਕੰਮ ਕਰਾਂਗੇ, ਅਸੀਂ ਇਸ ਤੇ ਢਿੱਲ ਤੇ ਨਹੀਂ ਵਰਤਾਂਗੇ। ਕਿਉਂਕਿ ਹੁੰਦਾ ਕੀ ਹੈ ਕਿ ਅਗਰ ਇੱਕ ਅੱਧਾ ਬੰਦਾ, ਇੱਕ ਅੱਧਾ ਪੁਲਿਸ ਮੁਲਾਜ਼ਮ ਅਗਰ ਢਿੱਲ ਕਰਦਾ ਵੀ ਹੈ ਜਾਂ ਕੋਈ ਨਾਕਾਮੀ ਹੋਰ ਕਿਸਮ ਦੀ ਉਹਦੀ ਸਾਹਮਣੇ ਆਂਦੀ ਹੈ, ਤੇ ਸਾਰੀ ਵਰਦੀ ਦੇ ਉੱਤੇ ਦਾਗ ਲੱਗਦਾ ਹੈ। ਜੋ ਆਫੀਸਰ ਇਸ ਟਾਈਮ ਮਿਹਨਤ ਕਰ ਰਹੇ ਨੇ, ਜੋ ਆਫੀਸਰ ਅੱਗੇ ਜਾ ਕੇ ਕੰਮ ਠੀਕ ਕਰਨਾ ਚਾਹੁੰਦੇ ਨੇ, ਉਹਨਾਂ ਦੀ ਵੀ ਵਰਦੀ ਦਾਗਦਾਰ ਹੁੰਦੀ ਹੈ। ਤੇ ਉਹਨਾਂ ਨੇ ਕਿਹਾ ਕਿ ਅਗਰ ਇਹਦੇ ਉੱਤੇ ਕੋਈ ਵੀ ਨਾਕਾਮੀ ਜਾਂ ਕੁਝ ਵੀ ਪਾਇਆ ਗਿਆ, ਅਸੀਂ ਇਸ ਚੀਜ਼ ਨੂੰ ਨਹੀਂ ਬਖਸ਼ਾਂਗੇ, ਕਿਉਂਕਿ ਅਸੀਂ ਪੂਰੀ ਫੋਰਸ ਨੂੰ ਨਹੀਂ ਗੰਦਾ ਕਰ ਸਕਦੇ ਇੱਕ ਦੋ ਮੁਲਾਜ਼ਮ ਦੇ ਕਰਕੇ।
ਮੈਮ, ਪਰ ਇਹਦੇ ਵਿੱਚ ਇੱਕ ਚੀਜ਼ ਦੇਖੀ ਗਈ ਕਿ ਪੁਲਿਸ ਮੁਲਾਜ਼ਮ ਆਪ ਘਰ ਦੇ ਵਿੱਚ ਜਾਂਦੇ ਨੇ ਤੇ ਉੱਥੇ ਇੱਕ ਦੋ ਬੈੱਡ ਚੁੱਕ ਕੇ ਦਿਖਾਉਂਦੇ ਨੇ, ਪਰ ਉੱਥੇ ਬੱਚੀ ਨਹੀਂ ਮਿਲਦੀ। ਬਾਅਦ ਦੇ ਵਿੱਚ ਅ, ਲੋਕ ਲੱਭਦੇ ਨੇ ਉਸੇ ਘਰ ਦੇ ਬਾਥਰੂਮ ਦੇ ਵਿੱਚ। ਫਿਰ ਉਹਨਾਂ ਦੇ ਉੱਤੇ ਕੀ ਐਕਸ਼ਨ ਕੀਤਾ ਗਿਆ ਜਿਹੜੇ ਉੱਥੇ ਪੁਲਿਸ ਵਾਲੇ ਪਹੁੰਚੇ?
ਬਿਲਕੁਲ ਠੀਕ, ਹਾਂ ਬਿਲਕੁਲ ਠੀਕ, ਬਿਲਕੁਲ ਠੀਕ। ਕਿਉਂਕਿ ਜਦੋਂ ਉਹਨਾਂ ਨੇ ਅੰਦਰ ਗਏ, ਇੱਕ ਦੋ ਫੈਮਿਲੀ ਮੈਂਬਰ ਨੂੰ ਵੀ ਦਿਖਾਇਆ ਉਹਨਾਂ ਨੇ, ਬੈੱਡ ਖੋਲ ਕੇ ਵੀ ਦਿਖਾਇਆ, ਕਿਚਨ ਵੀ ਦਿਖਾਇਆ, ਡਰਾਇੰਗ ਰੂਮ ਵੀ ਦਿਖਾਇਆ, ਪਰ ਇੱਕ ਜਿਹੜਾ ਬਾਥਰੂਮ ਹੈ ਜਿਹੜਾ ਬਾਹਰ ਦੀ ਤਰਫ ਹੈਗਾ ਸੀਗਾ, ਉੱਥੇ ਜਿੱਥੇ ਲਾਸ਼ ਆ ਕੇ ਮੁਹੱਲੇ ਵਾਲਿਆਂ ਨੇ ਲੱਭੀ ਹੈ, ਉੱਥੇ ਪੁਲਿਸ ਨੇ ਦੇਖਿਆ ਹੀ ਨਹੀਂ ਸੀਗਾ। ਅਕੋਰਡਿੰਗ ਟੂ them ਕਿ ਅਸੀਂ ਦੇਖਿਆ ਨਹੀਂ ਸੀਗਾ। ਇਹ ਜ਼ਰੂਰ ਅਣਗਹਿਲੀ ਹੋਈ ਹੈ ਔਰ ਇਸ ਅਣਗਹਿਲੀ ਦਾ ਜਿਹੜਾ ਖਮਿਆਜ਼ਾ, ਕਿਉਂਕਿ ਹੋ ਸਕਦਾ ਉਸ ਟਾਈਮ ਦੇ ਉੱਤੇ ਅਗਰ ਪਹਿਲਾਂ ਹੀ ਮਿਲ ਜਾਂਦੀ, ਸ਼ਾਇਦ ਜੇ ਲੜਕੀ 'ਚ ਸਾਹ ਚੱਲ ਰਹੇ ਹੁੰਦੇ ਤਾਂ ਉਹ ਬਚ ਵੀ ਸਕਦੀ ਸੀਗੀ। ਲੇਕਿਨ ਕਿਉਂਕਿ ਇਹ ਅਣਗਹਿਲੀ ਜ਼ਰੂਰ ਹੋਈ ਹੈ ਔਰ ਇਸੇ ਕਰਕੇ ਉਹਨਾਂ ਨੂੰ ਸਸਪੈਂਡ ਵੀ ਕੀਤਾ ਗਿਆ। ਮਗਰ ਅਸੀਂ ਕਮਿਸ਼ਨ ਦੀ ਤਰਫ ਤੋਂ ਡਿਮਾਂਡ ਕਰਦੇ ਹਾਂ ਕਿ ਇਕੱਲਾ ਸਸਪੈਂਡ ਕਰਨਾ ਜ਼ਰੂਰੀ ਨਹੀਂ ਹੈ, ਇਹਦੇ ਉੱਤੇ ਐਫ ਆਈ ਆਰ ਹੋਣੀ ਚਾਹੀਦੀ।
ਮੈਮ, ਇਨਸਾਨੀਅਤ ਦੇ ਤੌਰ
ਵਿਮਨ ਕਮਿਸ਼ਨ ਜਿਹੜੀ ਹੈ ਜ਼ਿਲ੍ਹਾ ਜ਼ਿਲ੍ਹਾ ਲੈਵਲ ਦੇ ਉੱਪਰ ਹਰੇਕ ਵਾਰ ਕਾਰਵਾਈ ਦੀ ਰਿਪੋਰਟ ਮੰਗਦੀ ਹੈ ਤੇ ਰਿਪੋਰਟ ਤਲਬ ਕਰਦੀ ਹੈ। ਡੀਜੀਪੀ ਦੇ ਨਾਲ ਕਿਉਂ ਨਹੀਂ ਇਸ ਮਾਮਲੇ ਦੇ ਉੱਤੇ ਗੱਲਬਾਤ ਹੁੰਦੀ ਜਾਂ ਕੋਈ ਮੀਟਿੰਗ ਹੁੰਦੀ ਵੀ ਉਹ ਹੇਠਲੇ ਅਧਿਕਾਰੀਆਂ ਨੂੰ ਇਸ ਬਾਬਤ ਸਮਝਾਉਣ?
ਨਹੀਂ, ਡੀਜੀਪੀ ਸਾਹਿਬ ਦੇ ਨਾਲ ਮੇਰੀ ਦੋ ਤਿੰਨ ਵਾਰੀ ਮੀਟਿੰਗ ਹੋ ਚੁੱਕੀ ਹੈ, ਦੋ ਤਿੰਨ ਵਾਰੀ ਮੀਟਿੰਗ ਹੋ ਚੁੱਕੀ ਹੈ ਇਹਦੇ ਉੱਤੇ, ਔਰ ਉਹਨਾਂ ਨੇ ਵੀ ਇਹੀ ਗੱਲ ਕਿਹਾ, ਜੋ ਵੀ ਕਦੇ ਵੀ ਸਾਨੂੰ ਕੇਸ ਜਦੋਂ ਧਿਆਨ ਚ ਆਉਂਦਾ ਕਿ ਇੱਥੇ ਪੁਲਿਸ ਦੀ ਨਾਕਾਮੀ ਹੈ ਜਾਂ ਇੱਥੇ ਪੁਲਿਸ ਨੇ ਠੀਕ ਤਰ੍ਹਾਂ ਕੰਮ ਨਹੀਂ ਕੀਤਾ ਹੈ, ਉਹਦੀ ਪੂਰੀ ਅਸੀਂ ਇੱਕ ਰਿਪੋਰਟ ਬਣਾਉਂਦੇ ਹਾਂ, ਕੇਸ ਪੂਰਾ ਲੈ ਕੇ ਨਾਲ ਉਹਦੀ ਰਿਪੋਰਟ ਲਗਾ ਕੇ, ਆਪਣੀ ਰੈਕਮੈਂਡੇਸ਼ਨਸ ਲਗਾ ਕੇ ਡੀਜੀਪੀ ਸਾਹਿਬ ਨਾਲ ਮਿਲਿਆ ਵੀ ਜਾਂਦਾ ਔਰ ਇਹਦੇ ਉੱਤੇ ਡੀਜੀਪੀ ਸਾਹਿਬ ਨੇ ਬਹੁਤ ਸਖਤ ਐਕਸ਼ਨ ਵੀ ਕੀਤਾ ਹੈ।
ਜੀ।
ਮੈਮ, ਇਹ ਜਿਹੜੀ ਇਨਸਾਨੀਅਤ ਦੇ ਤੌਰ ਤੇ ਗੱਲ ਕਰੀਏ, ਬੱਚਿਆਂ ਦੇ ਨਾਲ ਇਦਾਂ ਦੀਆਂ ਘਿਨਾਉਣੀਆਂ ਹਰਕਤਾਂ ਹੋ ਰਹੀਆਂ ਨੇ, ਤੁਸੀਂ ਇਹਦੇ ਪਿੱਛੇ ਲਾਈਫ ਸਟਾਈਲ ਨੂੰ ਮੰਨਦੇ ਹੋ ਜਾਂ ਇੰਟਰਨੈਟ ਦਾ ਕੁਝ ਹੈਗਾ ਜਾਂ ਲੋਕਾਂ ਦੇ ਵਿੱਚ ਅ, ਆਪਸ ਦੇ ਵਿੱਚ ਪਿਆਰ ਭਾਈਚਾਰਾ ਨਹੀਂ ਰਿਹਾ? ਕੀ ਮ- ਤੁਹਾਡੀ ਕੀ ਆਬਜ਼ਰਵੇਸ਼ਨ ਹੈਗੀ ਹੈ?
ਦੇਖੋ, ਐਦਾਂ ਹੈ ਕਿ ਮੈਂ ਇਹ ਗੱਲ ਕਹਿ ਸਕਦੀ ਹਾਂ, ਹੁਣ ਜਿੱਦਾਂ ਆਪਾਂ ਕਹਿੰਦੇ ਹਾਂ ਕਿ ਬੇਟੀ ਬਚਾਓ ਬੇਟੀ ਪੜ੍ਹਾਓ ਪ੍ਰੋਗਰਾਮ ਆਪਾਂ ਚਲਾਉਂਦੇ ਹਾਂ, ਸੇਫ ਰੱਖਦੇ ਹਾਂ ਬੱਚਿਆਂ ਨੂੰ, ਇਹਦੇ ਲਈ ਬੇਟੀ ਪੜ੍ਹਾਓ, ਉਹਨਾਂ ਨੂੰ ਸਸ਼ਕਤ ਬਣਾਓ, ਉਹ ਤਾਂ ਅਸੀਂ ਬਹੁਤ ਕਾਰਵਾਈ ਕਰਦੇ ਵੀ ਹਾਂ, ਸਰਕਾਰ ਕਰ ਵੀ ਰਹੀ ਹੈ। ਬੱਚਿਆਂ ਦੇ ਬੇਟੀਆਂ ਨੂੰ ਉੱਪਰ ਲਿਜਾਣ ਦੇ ਲਈ ਚਾਹੇ ਪੜ੍ਹਾਈ ਦੀ ਸਹੂਲਤ ਹੋਵੇ, ਸਪੋਰਟਸ ਦੀ ਸਹੂਲਤ ਹੋਵੇ, ਹਰ ਚੀਜ਼ ਦੀ ਸਹੂਲਤ ਦਿੱਤੀ ਗਈ ਹੈ। ਲੇਕਿਨ ਜਦੋਂ ਸੇਫਟੀ ਦੀ ਗੱਲ ਆਉਂਦੀ ਹੈ, ਅਸੀਂ ਪੁਲਿਸ ਫੋਰਸ ਲੱਗਿਆ, ਅਦਰਵਾਈਜ਼ ਜਿੱਥੇ ਜਿੰਨਾ ਹੋ ਸਕਦਾ ਬੇਟੀਆਂ ਨੂੰ ਸੁਰੱਖਿਅਤ ਰੱਖਦੇ ਹਾਂ, ਲੇਕਿਨ ਉਹਨਾਂ ਚੀਜ਼ਾਂ ਨੂੰ ਕੀ ਕਰੀਏ ਅਗਰ ਘਰ ਦੇ ਅੰਦਰ ਹੀ ਸ਼ੈਤਾਨ ਬੈਠੇ ਨੇ। ਤੁਸੀਂ ਇੱਕ ਮੁਖੌਟਾ ਪਾ ਲੈਂਦੇ ਹੋ ਆਪਣਾ ਦੁਨੀਆ ਨੂੰ ਦਿਖਾਉਣ ਦੇ ਲਈ ਕਿ ਅਸੀਂ ਬਹੁਤ ਇੱਕ ਅੱਛੇ ਬੰਦੇ ਆ, ਅਸੀਂ ਅੱਛੇ ਨਾਗਰਿਕ ਹੈਗੇ ਆ, ਲੇਕਿਨ ਉਸ ਮੁਖੌਟੇ ਦੇ ਪਿੱਛੇ ਕਿੱਡਾ ਵੱਡਾ ਇੱਕ ਸ਼ੈਤਾਨ ਸਾਡੇ ਘਰ ਦੇ ਅੰਦਰ ਹੀ ਬੈਠਾ ਆ। ਉਸ ਚੀਜ਼ ਨੂੰ ਕੌਣ ਠੀਕ ਕਰੇਗਾ? ਉਹਨੂੰ ਸਿਰਫ ਅਸੀਂ ਆਪ ਠੀਕ ਕਰ ਸਕਦੇ ਹਾਂ। ਸਮਾਜ ਦੇ ਤੌਰ ਦੇ ਉੱਤੇ ਬੱਚਿਆਂ ਨੂੰ ਅਸੀਂ ਸਮਝਾਉਂਦੇ ਹਾਂ ਕਿ ਇੱਥੇ ਜਾਣਾ ਹੈ, ਇਕੱਲੇ ਨਹੀਂ ਜਾਣਾ ਜਾਂ ਜਿਸ ਤਰ੍ਹਾਂ ਵੀ ਹੈ। ਇਹ ਸਮਾਜ ਜਿਹੜੀ ਸਤਰ ਜਾਣਾ, ਇਹ ਬਹੁਤ ਜ਼ਿਆਦਾ ਗਿਰਦਾ ਜਾਂਦਾ ਹੈ। ਇਹਦੇ ਲਈ ਸਾਨੂੰ ਮੋਰਲ ਵੈਲਿਊਜ਼ ਆਪਣੇ ਉੱਚੇ ਚੱਕਣੇ ਪੈਣੇ ਨੇ। ਹਰ ਇੱਕ ਜਗ੍ਹਾ ਦੇ, ਹਰ ਘਰ ਦੇ ਅੰਦਰ ਪੁਲਿਸ ਨਹੀਂ ਖੜੀ ਹੋ ਸਕਦੀ।
ਮੈਮ, ਇੱਕ ਚੀਜ਼ ਹੋਰ ਦੇਖੀ ਗਈ, ਹਰਿਆਣਾ ਦੇ ਵਿੱਚ ਵੀ ਕੁਝ ਅਜਿਹੇ ਕੇਸਿਸ ਆਏ ਨੇ ਤੇ ਉਹਦੇ ਵਿੱਚ ਜਿਹੜੇ ਹਰਿਆਣਾ ਦੇ ਵਿਮਨ ਕਮਿਸ਼ਨ ਦੇ ਚੇਅਰਪਰਸਨ ਨੇ ਰੇਨੂ ਭਾਟੀਆ ਹੋਰਾਂ ਦੇ ਵੱਲੋਂ ਇੱਕ ਡਿਸੀਜਨ ਦਿੱਤਾ ਗਿਆ ਕਿ ਜਿਮ ਦੇ ਵਿੱਚ ਮਹਿਲਾ ਟ੍ਰੇਨਰ ਹੋਣਗੇ ਤੇ ਬੱਸਾਂ ਦੇ ਵਿੱਚ ਮਹਿਲਾ ਚਾਲਕ ਜਿਹੜੇ ਹੋਣਗੇ, ਖਾਸ ਤੌਰ ਤੇ ਜਿਹੜੀ ਫੀਮੇਲ ਕਾਲਜਸ ਹੈਗੇ ਨੇ, ਕਿ ਅਜਿਹਾ ਕੋਈ ਪ੍ਰੋਗਰਾਮ Punjab ਦੇ ਵਿੱਚ ਕਰਨ ਦਾ ਵੀ ਹੈਗਾ?
ਨਹੀਂ, ਬੜਾ ਅੱਛਾ ਹੈ, ਬਹੁਤ ਅੱਛੀ ਚੀਜ਼ ਹੈ ਕਿ ਇੱਦਾਂ ਹੋਣਾ ਚਾਹੀਦਾ ਔਰ ਹੋ ਵੀ ਰਿਹਾ ਆ। ਲੇਕਿਨ ਇਹ ਜਿਹੜੇ ਕੇਸ ਉਹ ਤੇ ਘਰ ਦੇ ਅੰਦਰ ਹੋਏ ਨੇ। ਸਾਡੇ ਕਮਿਸ਼ਨ ਦੇ ਅੰਦਰ ਜਿਹੜੇ ਨੇ, ਮੈਨੂੰ ਬੜੇ ਕੇਸਸ ਇਹੋ ਜਿਹੇ ਆਉਂਦੇ ਨੇ ਜਿੱਥੇ ਕਿ ਫਾਦਰ ਨੇ ਆਪਣੀ ਹੀ ਬੇਟੀ ਨੂੰ ਵਾਇਲੇਟ ਕੀਤਾ ਆ। ਉੱਥੇ ਕੀ ਕਰਾਂਗੇ? ਘਰ ਦੇ ਅੰਦਰ ਇੱਕ ਗੁਆਂਢੀ ਨੇ ਤੁਹਾਡੀ ਛੋਟੀ ਬੱਚੀ ਨੂੰ ਰੇਪ ਕੀਤਾ ਹੈ, ਉਹਦਾ ਕੀ ਕਰਾਂਗੇ? ਟ੍ਰੇਨਰ ਹੋ ਗਿਆ ਫੀਮੇਲ, ਵੈਰੀ ਗੁੱਡ। ਬੱਸ ਦੇ ਅੰਦਰ ਲੇਡੀ ਮਾਰਸ਼ਲ ਲੱਗੇ, ਵੈਰੀ ਨਾਈਸ। ਮਗਰ ਇਹ ਜਿਹੜੇ ਕੇਸਸ ਨੇ, ਇਹ ਘਰ ਦੇ ਅੰਦਰ ਤੁਹਾਡੀ ਆਪਣੀ ਬੇਟੀਆਂ ਦੇ ਨਾਲ ਹੋ ਰਹੇ ਨੇ। ਇਹੀ ਮੈਂ ਕਹਿ ਰਹੀ ਹਾਂ ਕਿ ਘਰ ਘਰ ਦੇ ਅੰਦਰ ਪੁਲਿਸ ਨਹੀਂ ਜਾ ਸਕਦੀ, ਘਰ ਘਰ ਦੇ ਅੰਦਰ ਇਹ ਚੀਜ਼ਾਂ ਨਹੀਂ ਹੋ ਸਕਦੀਆਂ। ਘਰ ਦੇ ਅੰਦਰ ਇੱਕ ਫੈਮਿਲੀ ਨੂੰ ਆਪਣਾ ਕੈਰੈਕਟਰ ਉੱਚਾ ਚੱਕਣਾ ਪੈਣਾ। ਇੱਕ ਫਾਦਰ ਜੋ ਘਰ ਦੇ ਅੰਦਰ ਰਾਤ ਨੂੰ ਆਪਣੀ ਬੇਟੀ ਨੂੰ ਵਾਇਲੇਟ ਕਰ ਰਿਹਾ, ਉੱਥੇ ਪੁਲਿਸ ਕੀ ਕਰੇਗੀ?
ਮੈਮ, ਸਕੂਲਾਂ ਦੇ ਵਿੱਚ ਵੀ ਕੋਈ ਅਵੇਅਰਨੈਸ ਕੈਂਪ ਇਦਾਂ ਦਾ ਚਲਾਉਣਾ ਚਾਹੀਦਾ, ਕਿਉਂਕਿ ਜਿਹੜੇ ਛੋਟੇ ਬੱਚੇ ਨੇ ਆਪ।
ਆਲਰੇਡੀ ਚੱਲ ਰਹੇ ਨੇ ਸਾਡੇ ਬੈਡ ਟੱਚ, ਗੁੱਡ ਟੱਚ, ਬੱਚਿਆਂ ਨੂੰ ਸਿਖਾਉਣਾ, ਉਹਨਾਂ ਨੂੰ ਟ੍ਰੇਨਿੰਗ ਦੇਣੀ ਕਿ ਆਪਣੇ ਆਪ, ਚਾਹੇ ਮਾਰਸ਼ਲ ਟ੍ਰੇਨਿੰਗਸ ਦੇਣੀਆਂ, ਇਹ ਸਭ ਚੱਲ ਰਹੇ ਨੇ। ਆਪਾਂ ਇਸ ਟਾਈਮ ਇੱਥੇ ਬੈਠੇ ਗੱਲ ਕਰ ਰਹੇ ਹਾਂ ਜੋ ਘਰਾਂ ਦੇ ਅੰਦਰ ਸ਼ੈਤਾਨ ਬੈਠੇ ਨੇ।
ਠੀਕ ਹੈ।
ਮੈਮ, ਫਿਰ ਇਹਨਾਂ ਤੇ ਠੱਲ ਕਿਵੇਂ ਪਾਈ ਜਾਏਗੀ? ਕੀ ਸੋਚ ਰਿਹਾ ਕਮਿਸ਼ਨ ਹੈ ਜਿਹੜਾ, ਇਹਨਾਂ ਨੂੰ ਕਿਸ ਤਰੀਕੇ ਦੇ ਨਾਲ?
ਇਹਦੀ ਠੱਲ ਕੌਣ ਪਾ ਸਕਦਾ? ਇਹਦੀ ਠੱਲ ਅਸੀਂ ਆਪ ਪਾ ਸਕਦੇ ਹਾਂ। ਇਹਦੀ ਠੱਲ ਹਰ ਘਰ ਦੇ ਅੰਦਰ, ਹਰ ਜੋ ਅੱਜ ਕੱਲ੍ਹ ਛੋਟੀ ਛੋਟੀਆਂ ਫੈਮਲੀਜ਼ ਹੋ ਗਈਆਂ। ਪੁਰਾਣੇ ਟਾਈਮ ਤੇ ਤੁਸੀਂ ਸਭ ਦੇਖਦੇ ਸੀਗੇ ਕਿ ਘਰਾਂ ਦੇ ਅੰਦਰ, ਗੁਆਂਢੀਆਂ ਦੇ ਘਰ ਦੇ ਅੰਦਰ ਹੀ ਸਾਰਾ ਦਿਨ ਬੱਚੇ ਖੇਡਦੇ ਰਹਿੰਦੇ ਸੀਗੇ। ਬੱਚਿਆਂ ਨੂੰ ਰਾਤ ਨੂੰ ਚੱਕ ਕੇ ਉੱਥੋਂ ਲੈ ਕੇ ਆਉਣਾ ਪੈਂਦਾ ਸੀ ਕਿ ਘਰ ਵਾਪਿਸ ਜਾਓ। ਉਹ ਟਾਈਮ ਵੀ ਸੀਗਾ।